ਚਾਹ ਤਾਂ ਹੁਣ ਪਾਤੀ ਆ, 7:45 ਵਜੇ ਤਾਂ ਮਿਸਤਰੀ ਵੀ ਆ ਜਾਂਦਾ। ਲੈ ਦੇਖਦੀ ਆ ਉੱਠਿਆ ਕਿ ਨਹੀਂ, ਜਗਾਨੀ ਆ ਜਾ ਕੇ ਜੇ ਨਹੀਂ ਉੱਠਿਆ ਹੋਣਾ। ਇਹਨੂੰ ਜਮੀ ਨਹੀਂ ਸੋਚ ਹੈਗੀ, ਕੋਈ ਫਿਕਰ ਨਹੀਂ ਹੈਗੀ ਇਹਨੂੰ ਕਿਸੇ ਚੀਜ਼ ਗੱਲ ਦੀ, ਕੋਈ ਉਹ ਨਹੀਂ ਹੈਗਾ। ਹਾਏ ਮੈਂ ਮਰ ਜਾ, ਹਾਲੇ ਤੱਕ ਸੁੱਤਾ ਪਿਆ, ਕਿੰਨੇ ਵਾਰੀ ਜਗਾ ਗਈ ਆ ਮੈਂ। ਬੇ ਉੱਠ ਜਾ, ਦਿਨ ਚੜਿਆ ਪਿਆ।
ਕੀ ਹੋ ਰਿਹਾ ਯਾਰ, ਅੱਧੀ ਰਾਤ ਨੂੰ ਜਗਾਈ ਜਾਂਦੀ ਆ ਉਹੀ।
ਤੈਨੂੰ ਪਤਾ ਨਹੀਂ ਵੀ ਮੈਂ ਕੰਮ ਤੇ ਜਾਣਾ?
ਅੱਧੀ ਰਾਤ ਨੂੰ ਜਾਊਂਗਾ ਮੈਂ ਤੇ ਕੀ ਵੱਜ ਗਏ?
ਅੱਧੀ ਰਾਤ ਹੋ ਰਹੀ ਆ, 7:30 ਦਾ ਟਾਈਮ ਹੋ ਗਿਆ, ਮਿਸਤਰੀ ਵੀ ਆਉਣ ਵਾਲਾ ਹੁਣ, ਖੜਾ ਹੋ ਜਾ, ਟਾਈਮ ਬਹੁਤ ਹੋ ਗਿਆ, 7:30 ਦਾ ਟਾਈਮ ਹੋ ਗਿਆ। ਫਿਰ ਕਹਿੰਦੇ ਨਾ ਵੀ ਬੋਲਦੀ ਆ।
ਹੂੰ, ਇੰਨਾ ਟਾਈਮ ਹੋ ਗਿਆ, ਤੂੰ ਜਗਾਈ ਨਹੀਂ ਮੈਨੂੰ, ਉਹੀ ਕਹੀ ਜਾਂਦੀ ਤੈਨੂੰ ਇੰਨੀ ਵਾਰੀ ਜਗਾ ਗਈ, ਮੈਂ ਉੱਠਣਾ ਖੜਦਾ। ਹੱਦ ਹੋ ਗਈ ਯਾਰ, ਇੰਨਾ ਟਾਈਮ ਹੋ ਗਿਆ ਯਾਰ, ਮਿਸਤਰੀ ਵੀ ਆਉਣ ਵਾਲਾ, ਜਾਨਾ ਯਾਰ, ਮੈਂ ਨਹਾਉਣਾ ਪਹਿਲਾਂ ਜਾ ਕੇ।
ਕੀ ਲੋੜ ਆ ਹੁਣ ਨਹਾਉਣ ਦੀ? ਬਾਹਲੀ ਸਾਜਰੇ ਉੱਠ ਗਿਆ ਨਾ, ਹੁਣ ਐਂ ਵਗ ਜਾ ਬਿਨਾਂ ਨਹਾਤਾ ਹੀ। ਕੋਈ ਨੀ, ਤੇਰਾ ਟੌਰ ਕੱਢਣ ਨੂੰ ਕੁਛ ਹੋ ਰਿਹਾ। ਚੱਲ ਨਹਾ ਲੈ ਹੁਣ ਛੇਤੀ।
ਬਿੰਦਰ, ਓ ਬਿੰਦਰ, ਆ ਜਾ ਕੰਮ ਤੇ ਚੱਲੀਏ। 8 ਵੱਜ ਗਏ ਯਾਰ, ਲੇਟ ਕਰਾਤਾ ਤਾ ਅੱਜ। ਐ ਮਾਲਕ ਕਾਂ ਕਾਂ ਕਰਦੇ ਨੇ ਮਾੜੇ ਪਿੱਛੇ। ਛੇਤੀ ਆ ਜਾ ਬਾਈ ਬਣ ਕੇ ਯਾਰ।
ਕੌਣ ਨੇ? ਕਿਹਨੇ ਬਾਜ ਮਾਰੀ ਆ? ਅੱਛਾ, ਮਿਸਤਰੀ ਆ ਰਹੇ ਨੇ ਵੀਰ ਜੀ, ਤਿਆਰ ਹੋਈ ਜਾਂਦੇ ਨੇ, ਆਉਂਦੇ ਨੇਗੇ।
ਲੈ ਓਏ ਬਿੰਦਰਾ, ਹੋ ਗਿਆ ਤੂੰ ਤਾਂ ਤਿਆਰ, ਚੱਲੀਏ ਫਿਰ ਛੇਤੀ।
ਹੋਏ ਨਹੀਂ ਤੁਸੀਂ ਤਿਆਰ?
ਹੋ ਗਿਆ, ਹੁਣ ਕੀ ਮੈਂ ਟਾਈਮ ਲਾਉਣਾ ਤਿਆਰ ਹੋਣ ਦੇ?
ਇੰਨਾ ਟਾਈਮ ਲੱਗਦਾ? ਜਨਾਨੀਆਂ ਵਾਂਗੂ ਤਿਆਰ ਹੋਈ ਜਾਂਦੇ ਹੋ।
ਓਹੋ, ਮੈਂ ਕਿਹੜਾ ਤੇਰੇ ਵਾਂਗੂ ਤਿਆਰ ਹੋਣਾ, ਸੁਰਖੀ ਬਿੰਦੀ ਲਾਉਣੀ ਐ।
ਹੋਰ ਜਨਾਨੀਆਂ ਤੋਂ ਵੀ ਵੱਧ ਕੇ ਟਾਈਮ ਲਾ ਰਹੇ ਹੋ। ਇੰਨਾ ਤਾਂ ਜਨਾਨੀਆਂ ਨਹੀਂ ਟਾਈਮ ਲਾਉਂਦੀਆਂ ਹੈਗੀਆਂ ਜਿੰਨਾ ਤੂੰ ਟਾਈਮ ਲਾਈ ਜਾਂਦਾ।
ਉਹ ਨਹੀਂ ਲਾਉਂਦਾ। ਮਿਸਤਰੀ ਆ ਰਿਹਾ?
ਮਿਸਤਰੀ ਆ ਰਿਹਾ, ਉਹ ਡਿੱਕੀ ਜਾਂਦਾ।
ਬਸ ਮੈਂ ਜਾਨਾ ਯਾਰ।
ਤੈਨੂੰ ਆਵਾਜ਼ ਨਹੀਂ ਸੁਣੀ ਉਹਦੀ?
ਹਾਂ, ਮੇਰਾ ਮੋਬਾਈਲ ਕਿੱਧਰ ਗਿਆ ਦੂਜਾ?
ਮੋਬਾਈਲ ਉਹ ਬਾਹਰ ਪਿਆ ਹੈਗਾ।
ਬਟਨਾ ਯਾਰ, ਚੱਲ ਲੈ ਕੇ ਜਾਨਾ ਮੈਂ।
ਹਾਂ, ਨਾਲ ਮੇਰੀ ਗੱਲ ਸੁਣ ਲਓ।
ਹਾਂ।
ਵੀਰਵਾਰ ਅੱਜ, ਪੀ ਕੇ ਨਹੀਂ ਆਉਣੀ।
ਕਦੋਂ ਪੀ ਕੇ ਆਉਣਾ? ਸ਼ਾਮ ਨੂੰ ਘੁੱਟ ਕ ਲਾ ਲੈਣਾ।
ਹਾਂ, ਮੰਗਲਵਾਰ ਤੇ ਵੀਰਵਾਰ ਛੱਡ ਦਿਆ ਕਰੋ, ਕੋਈ ਦਿਨ ਛੱਡ ਵੀ ਦਿਆ ਕਰੋ।
ਮੰਗਲਵਾਰ ਨੂੰ ਪੀਂਦੀ ਨਹੀਂ ਮੈਂ, ਨਾ ਵੀਰਵਾਰ ਨੂੰ ਵੀ।
ਨਾ, ਕਾਹਨੂੰ ਪੀਣਾ? ਵੀਰਵਾਰ ਔਰ ਮੰਗਲਵਾਰ, ਅੱਜ ਵੀਰਵਾਰ ਆ, ਪੀ ਕੇ ਨਹੀਂ ਆਉਣਾ। ਨਹੀਂ ਦੇਖ ਲੈ ਫਿਰ ਬਣਦਾ ਕੀ ਹੈ ਤੇਰਾ।
ਨਾ ਨਾ, ਅੱਜ ਨਹੀਂ ਪੀ ਕੇ ਆਉਂਦਾ।
ਹਾਂ।
ਆ ਗਏ ਮਿਸਤਰੀ ਜੀ, ਹੋਰ ਠੀਕ ਹੋ ਜੀ?
ਆ ਗਏ, ਟਾਈਮ ਨਾਲ ਆ ਜਾ ਕਰ ਯਾਰ।
ਟਾਈਮ ਨਾਲ ਯਾਰ ਕੀ ਦੱਸਾਂ ਤੈਨੂੰ ਨਾ, ਆ ਤਾਂ ਜਾਂਦਾ ਹਾਂ, ਬਾਪੂ ਢਿੱਲਾ ਹੋ ਗਿਆ ਰਾਤ।
ਠੇਕੇ ਤੇ ਕੰਮ ਆ ਯਾਰ, 8:15 ਹੋ ਰਹੇ ਨੇਗੇ।
ਉਹ ਠੇਕੇ ਤੇ ਰਹਿ ਗਿਆ, ਬਾਪੂ ਢਿੱਲਾ ਹੋ ਗਿਆ ਰਾਤ।
ਕੀ ਹੋ ਗਿਆ ਇਸ ਬਾਪੂ ਨੂੰ?
ਰਾਤ ਨੂੰ ਹੀ ਬਸ ਨਾ ਬੀਪੀ ਜਿਹਾ ਘਟ ਗਿਆ ਇਹਦਾ। ਤੇ ਨਹੀਂ, ਫੋਨ ਤਾਂ ਕਰ ਦਿੰਦਾ।
ਅੱਛਾ, ਤੂੰ ਮੈਨੂੰ ਫੋਨ ਕਰਦਾ ਰਾਤ ਨੂੰ। ਮੈਂ ਗੱਡੀ ਲੈ ਕੇ ਆਇਆ ਤਾਂ ਆਪਾਂ ਲੈ ਆਂਦੇ।
ਹੁਣ ਮੈਨੂੰ ਐ ਹੋਇਆ ਸੀ ਮੈਂ ਥੱਕ ਟੁੱਟ ਕੇ ਪਹਿਲਾਂ ਹੀ ਆਉਨੇ ਆ।
ਓਹੋ, ਆਪਦੇ ਯਾਰ ਦੋਸਤ ਦਾ ਕੀ ਫਾਇਦਾ ਹੁੰਦਾਗਾ।
ਹਾਂ, ਆਜੋ। ਨਹੀਂ, ਕੋਈ ਗੱਲ ਨਹੀਂ, ਚੱਲ ਠੀਕ ਆ, ਆਜੋ ਚੱਲੀਏ ਜਲਦੀ।
ਟਾਈਮ ਨਾਲ ਨਹੀਂ ਹੁੰਦਾ।
ਫਿਰ ਜਾ ਕੇ ਆਨੇ ਆ ਚਾਚੀ ਦੇ ਘਰੇ, ਪਹਿਲਾਂ ਲਵਲੀ ਦੀਦੀ ਕੋਲ ਜਾ ਕੇ ਆਨੇ ਆ। ਲਵਲੀ ਦੀਦੀ, ਘਰੇ ਹੋ?
ਆ ਜਾ ਸੁਮਨ, ਕਰੀਆਂ। ਹੋ ਠੀਕ ਆ?
ਹੋਰ ਦੀਦੀ? ਹਾਂ ਠੀਕ ਆ, ਤੁਸੀਂ ਠੀਕ ਹੋ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਹੋਰ ਕੀ ਬਣਦਾ?
ਬਸ ਕੁਝ ਨਹੀਂ, ਕੰਮ ਨਿਬੇੜਿਆ ਹੀ ਸੁਮਨ?
ਹਾਂ ਦੀਦੀ, ਸਾਰਾ ਕੰਮ ਨਿਬੇੜਿਆ ਈ।
ਹਾਂ
ਮੈਂ ਪਹਿਲਾਂ ਸੋਚਿਆ ਚਾਚੀ ਦੇ ਜਾਨੀ ਆ, ਪਰ ਮੈਂ ਸੋਚਿਆ ਹੁਣ ਮੈਂ ਦੀਦੀ ਕੋਲ ਜਾ ਕੇ ਆਨੀ ਆ, ਲਵਲੀ ਦੀਦੀ ਦੇ ਜਾ ਆਨੀ ਆ।
ਹਾਂ, ਹਾਂ, ਬੱਚੇ ਗਏ ਸਕੂਲ?
ਹੋਰ? ਹਾਂ ਦੀਦੀ, ਗਏ ਸਾਰੇ ਬੱਚੇ।
ਚੱਲ।
ਹੁਣ ਕੀ ਬਣਦਾ?
ਬਸ ਕੁਝ ਨਹੀਂ,
ਬਸ ਕਾਹਦੀ ਟੈਨਸ਼ਨ ਜੀ ਹੋ ਰਹੀ ਹੈ?
ਵਿਹਲੇ। ਕੀ ਦੱਸੀਏ ਹੁਣ, ਬੜਾ ਤੰਗ ਕਰ ਰੱਖਿਆ।
ਹਮ।
ਡੇਲੀ ਇਹ ਦਾਰੂ ਪੀ ਲੈਂਦਾ ਗਾ।
ਫੇਰ?
ਹੋਰ
ਹੋਰ ਚੱਲ ਟੈਨਸ਼ਨ ਨਾ ਲੈ।
ਟੈਨਸ਼ਨ ਹਰ ਟਾਈਮ ਰਹਿੰਦੀ ਐ, ਹੁੰਦਾ ਵੀ ਪਤਾ ਨਹੀਂ ਕਦੋਂ ਹਟੂਗਾ ਇਹ ਪੀਣੋਂ, ਕਦੋਂ ਨਹੀਂ ਹਟੂਗਾ। ਮੈਂ ਤਾਂ ਇੰਨੀ ਟੈਨਸ਼ਨ ਰਹਿੰਦੀ ਆ, ਉੱਠਦਾ ਵੀ ਨਹੀਂ ਜਲਦੀ, ਇੰਨੇ ਇੰਨੇ ਵਾਰੀ ਜਗਾਉਣਾ ਪੈਂਦਾ।
ਹਾਂ ਹਾਂ।
ਤਿੰਨ ਚਾਰ ਵਾਰੀ ਮੈਂ ਜਗਾ ਕੇ ਆਈ, ਫਿਰ ਵੀ ਸੁੱਤਾ ਪਿਆ ਰਿਹਾ। ਮੈਂ ਸਾਰਾ ਕੰਮ ਨਿਬੇੜ ਲਿਆ, ਫੇਰ ਵੀ ਐਈਂ ਉਹ ਸੁੱਤਾ ਰਿਹਾ, ਕੋਥਲ ਕੋਥਲ ਕੇ ਜਗਾਉਣਾ ਪੈਂਦਾ।
ਅੱਛਾ, ਪਰ ਦੇਖਣ 'ਚ ਤਾਂ ਦੀਦੀ ਲੱਗਦਾ ਨੀਗਾ ਵੀ ਵੀਰਾ ਐਵੇਂ ਜਿਹਾ ਕੰਮ ਕਰਦਾ ਹੈ।
ਦੇਖਣ 'ਚ ਨਹੀਂ ਲੱਗਦਾ ਨੀ, ਇਹਦੇ ਵਰਗਾ ਤਾਂ ਕੋਈ ਹੋਣਾ ਨਹੀਂ। ਨਾ ਇਹ ਕੋਈ ਵੀਰਵਾਰ ਛੱਡੇ, ਨਾ ਕੋਈ ਮੰਗਲਵਾਰ ਛੱਡੇ। ਇਹਨੇ ਤਾਂ ਮੈਨੂੰ ਬਹੁਤ ਦੁਖੀ ਕਰ ਰੱਖਿਆ। ਜਿਹੜਾ ਕੱਟੇ ਕਹਿੰਦੇ ਉਹੀ ਜਾਣੇ। ਮੈਂ ਤਾਂ ਬੜੀ ਦੁਖੀ ਹੋ ਗਈ ਆ।
ਪਰ ਇਸ ਹਿਸਾਬ ਨਾਲ ਤਾਂ ਪਰ ਦੀਦੀ ਮੈਂ ਬਹੁਤ ਚੰਗੀ ਆ, ਮੇਰਾ ਘਰ ਵਾਲਾ ਕੋਈ ਨਹੀਂ ਐਵੇਂ ਜਿਹਾ ਕੰਮ ਕਰਦਾ, ਤੇ ਨਾ ਹੀ ਜੇ ਪੀਣੀ ਦਾ ਹੋਵੇ ਕਦੇ ਕਦਾਏ, ਚੱਲ ਵਿਆਹ ਸ਼ਾਦੀ 'ਚ ਕਿਤੇ ਪੀ ਪੂ ਲੈਂਦਾ ਹੈ, ਪਰ ਐਵੇਂ ਨਹੀਂ ਅੱਜ ਤੱਕ ਉਹਨੇ ਐਂ ਜਿਹਾ ਕੰਮ ਕੀਤਾ ਕਦੇ।
ਮੈਂ ਤਾਂ ਬਹੁਤ ਦੁਖੀ ਹੋ ਰਹੀ ਆ ਸੁਮਨ, ਕੀ ਦੱਸਾਂ, ਸੱਚੀ ਬਹੁਤ ਜ਼ਿਆਦਾ ਦੁਖੀ ਆ ਮੈਂ।
ਆਹੋ ਦੀਦੀ, ਫਿਰ ਚੱਲ ਟੈਨਸ਼ਨ ਨਾ ਲਿਆ ਕਰ, ਐਵੇਂ ਨਾ ਰੋਇਆ ਕਰ।
ਵਧੀਆ ਸਗੋਂ ਤੇਰੇ ਘਰ ਵਾਲਾ ਪੀਂਦਾ ਨਹੀਂ, ਖਾਂਦਾ ਨਹੀਂ।
ਹਾਂ।
ਮੇਰੇ ਵਾਲਾ ਤਾਂ ਸਵੇਰੇ ਜਾਂਦਾ, ਆਥਣ ਨੂੰ ਐ ਡੁੰਨ ਹੋ ਕੇ ਆਉਂਦਾ, ਪੂਰਾ ਡੱਕ ਕੇ ਆਉਂਦਾ ਦਾਰੂ ਨਾਲ।
ਅੱਛਾ,
ਸਰਕਾਰ ਕਹਿੰਦੀ ਹੈ ਨਸ਼ੇ ਬੰਦ ਕਰਤੇ, ਨਸ਼ੇ ਬੰਦ ਕਰਤੇ, ਇਹਨੇ ਸਰਕਾਰ ਨੇ ਤਾਂ ਸਾਰੇ ਨਸ਼ੇ ਲਾਤੇ ਸਗੋਂ।
ਸਹੀ ਗੱਲ ਹੈ ਦੀਦੀ, ਪਰ ਮੇਰਾ ਤਾਂ ਘਰ ਵਾਲਾ ਕਦੇ ਨਹੀਂ ਹੱਥ ਲਾਉਂਦਾ ਕੋਈ ਵੀ ਐਵੇਂ, ਜੇ ਵਿਆਹ ਸ਼ਾਦੀ 'ਚ ਕੀ ਪੀ ਲਈ ਪੀ ਲਈ, ਪਰ ਅੱਜ ਤੱਕ ਘਰੇ ਨਹੀਂ ਕਦੇ ਉਹਨੇ ਕਲੇਸ਼ ਕੀਤਾ, ਨਾ ਹਮੇਸ਼ਾ ਹੱਸ ਕੇ ਬੋਲਦਾ ਹੈ, ਨਾ ਕਦੇ ਅਸੀਂ ਲੜਾਈ ਕੀਤੀ ਹੈ। ਸਾਰੇ ਬੱਚਿਆਂ ਨੂੰ ਵੀ ਪਿਆਰ ਕਰਦਾ, ਸਾਨੂੰ ਵੀ ਬੜਾ ਪਿਆਰ ਕਰਦਾ ਹੈ।
ਵਧੀਆ ਸੁਮਨ, ਤੇਰੇ ਘਰ ਵਾਲਾ ਤਾਂ ਬਹੁਤ ਵਧੀਆ।
ਮੇਰੇ ਘਰ ਵਾਲੇ ਨੇ ਤਾਂ ਮੇਰਾ ਜਮੀ ਜਲੂਸ ਕੱਢ ਰੱਖਿਆ। ਜਦੋਂ ਪੀ ਕੇ ਆ ਜਾਂਦਾ ਨਾ, ਮੈਨੂੰ ਤਾਂ ਇੰਨਾ ਕੁੱਟਦਾ ਬਹੁਤ ਜ਼ਿਆਦਾ, ਇੰਨਾ ਦਿਮਾਗ ਖਰਾਬ ਕਰਦਾ ਬਹੁਤ ਜ਼ਿਆਦਾ। ਨਾਲੇ ਮੈਂ ਸਾਰਾ ਦਿਨ ਕੰਮ ਲੱਗੀ ਰਹਿੰਦੀ ਆ ਘਰ ਦੇ ਵਿੱਚ, ਫਿਰ ਵੀ ਬਹੁਤ ਦੁਖੀ ਕਰ ਰੱਖਿਆ।
ਚੱਲ ਦੀਦੀ, ਐ ਨਾ ਟੈਨਸ਼ਨ ਲਿਆ ਕਰ, ਚੱਲ ਸਮਝਾਵਾਂਗੇ ਉਹਨੂੰ, ਕਾਹਤੋਂ ਇੰਨੀ ਟੈਨਸ਼ਨ ਲੈ ਰੱਖੀ ਆ। ਰੋਇਆ ਨਹੀਂ ਕਰਦੇ, ਰੋ ਕੇ ਕੀ ਬਣੂਗਾ ਹੁਣ ਦੱਸ।
ਕੀ ਕਰਾਂ, ਨਾ ਤਾਂ ਮੈਂ ਮਾਂ ਪਿਓ ਨੂੰ ਕਹਿਣ ਜੋਗੀ ਜਿਨ੍ਹਾਂ ਨੇ ਸਹੇੜ ਕੇ ਮੇਰੇ ਇਹ ਅਮਲੀ ਪੱਲੇ ਪਾਇਆਗਾ।
ਮਾਂ ਬਾਪਾਂ ਦਾ ਕੀ ਕਸੂਰ ਹੁੰਦਾ? ਮਾਂ ਬਾਪਾਂ ਨੂੰ ਕਿਹੜਾ ਪਤਾ ਹੁੰਦਾ ਵੀ ਇਹ ਇੰਜਾ ਨਿਕਲੂਗਾ। ਮਾਂ ਬਾਪ ਤਾਂ ਹਮੇਸ਼ਾ ਚੰਗਾ ਹੀ ਸੋਚਦੇ ਨੇ, ਚੰਗਾ ਹੀ ਵਿਆਹ ਕਰਦੇ ਨੇਗੇ। ਪਰ ਮਾਂ ਬਾਪਾਂ ਨੂੰ ਹੁਣ ਆਪਾਂ ਜੇ ਮਾਂ ਬਾਪਾਂ ਨੂੰ ਇਹ ਗੱਲਾਂ ਦੱਸਦੇ ਆ ਤਾਂ ਉਹਨਾਂ ਨੂੰ ਹੋਰ ਟੈਨਸ਼ਨਾਂ ਪੈਂਦੀਆਂ ਨੇਗੀਆਂ।
ਇਸੇ ਕਰਕੇ ਤਾਂ ਮੈਂ ਦੱਸਦੀ ਨੀ ਵੀ ਨਾ ਮੇਰੇ ਮਾਂ ਪਿਓ ਟੈਨਸ਼ਨ ਨਾ ਲੈਣਗੇ, ਮੈਂ ਨੀ ਦੱਸਣਾ ਹੈਗਾ। ਜਮੇ ਦੇਖ ਲਓ, ਕਹਿੰਦੇ ਨੇ ਧੀਆਂ ਹਨਾ ਵੀ ਮਾਂ ਪਿਓ ਨੂੰ ਦੱਸਦੀਆਂ ਨੀ, ਮੈਂ ਤਾਂ ਉਸ ਕਰਕੇ ਦੱਸਦੀ ਨੀ ਵੀ ਨਾ ਕਾਹਨੂੰ ਦੱਸਣਾ, ਬਜ਼ੁਰਗ ਹੋ ਰਹੇ ਨੇ ਮਾਂ ਪਿਓ ਵੀ, ਕਾਹਨੂੰ ਉਹਨਾਂ ਨੂੰ ਟੈਨਸ਼ਨਾਂ ਦੇਣੀਆਂ ਨੇਗੀਆਂ।
ਸਹੀ ਗੱਲ ਹੈ ਦੀਦੀ, ਐਨੀ ਟੈਨਸ਼ਨ ਜੇ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਤਾਂ ਉਹ ਪਹਿਲਾਂ ਹੀ ਮਰ ਜਾਣਗੇ। ਇਹ ਗੱਲ ਤਾਂ ਬਾਅਦ ਚ ਪਤਾ ਲੱਗੂਗੀ ਉਹਨਾਂ ਨੂੰ।
ਇਹੀ ਆ, ਮੈਂ ਤਾਂ ਬੱਚਿਆਂ ਦੇ ਕਰਕੇ ਜੀ ਜਾ ਰਹੀ ਆ, ਇਹਦੇ ਅਮਲੀ ਦੇ ਕੱਟੀ ਜਾਂਦੀ ਆ ਮੈਂ ਤਾਂ ਸ਼ਰਾਬੀ ਦੇ। ਜੇ ਹੋਰ ਕੋਈ ਜਨਾਨੀ ਹੁੰਦੀ ਸੁਮਨ, ਕੱਟਣਾ ਨਹੀਂ ਸੀਗਾ।
ਸਹੀ ਗੱਲ ਆ ਦੀਦੀ, ਤੂੰ ਇਹ ਬਹੁਤ ਭਲੀ ਆ ਜਿਹੜੀ ਤੂੰ ਇਹਦੇ ਨਾਲ ਕੱਟ ਰਹੀ ਆ, ਦਿਨ ਰਾਤ ਤੂੰ ਇਹਦੇ ਨਾਲ ਰਹਿਨੀ ਆ। ਹੋਰ ਨੂੰ ਕਿਸੇ ਨੂੰ ਕੀ ਪਤਾ, ਸਾਨੂੰ ਤਾਂ ਐਂ ਲੱਗਦਾ ਵੀ ਇੰਨਾ ਚੰਗਾ ਇੰਨਾ ਚੰਗਾ, ਅਸੀਂ ਤਾਂ ਕਦੇ ਇਹਨੂੰ ਦੇਖਿਆ ਹੀ ਨਹੀਂ। ਸਾਰ ਸਵੇਰੇ ਜਾਂਦਾ ਤੇ ਸਾਨੂੰ ਤਾਂ ਪਤਾ ਹੀ ਨਹੀਂਗਾ ਵੀ ਅੰਦਰ ਕੀ ਕਰਦਾ ਕੀ ਨਹੀਂ ਕਰਦਾ ਉਹ।
ਪਤਾ ਕੀ ਆ ਸੁਮਨ, ਚੰਗਾ ਦੇਖਣਾ ਲੋਕਾਂ ਨੂੰ ਲੱਗਦਾ ਵੀ ਚੰਗਾ ਗਾ, ਜਿਹੜੇ ਘਰੇ ਬੈਠੀ ਆ ਜਨਾਨੀ ਉਹਨੂੰ ਪੁੱਛ ਕੇ ਦੇਖ ਵੀ ਬਣਦਾ ਉਹਦੇ ਨਾਲ ਕੀ ਹੈਗਾ। ਇੰਨਾ ਜਲੂਸ ਕੱਢਦਾ ਬੱਚਿਆਂ ਦੇ ਵੀ ਸਾਹਮਣੇ, ਬੱਚਿਆਂ ਤੇ ਕੀ ਅਸਰ ਪੈਂਦਾ ਹੋਣਾ ਇਸ ਚੀਜ਼ ਦਾ।
ਸਹੀ ਗੱਲ ਹੈ, ਸਹੀ।
ਬੱਚਿਆਂ ਤੇ ਗਲਤ ਪ੍ਰਭਾਵ ਪੈਂਦਾ, ਬੱਚੇ ਵੀ ਉਹੀ ਚੀਜ਼ ਸਿੱਖਣਗੇ ਜੋ ਮਾਂ ਪਿਓ ਕਰ ਰਿਹਾ ਹੋਊਗਾ, ਬੱਚੇ ਵੀ ਉਹੀ ਸਿੱਖਣਗੇ। ਇਹਨੂੰ ਹੁਣ ਕੌਣ ਸਮਝਾਵੇ ਵੀ ਬੱਚਿਆਂ ਤੇ ਇਹ ਅਸਰ ਪੈ ਰਿਹਾ ਹੈਗਾ, ਵੀ ਤੂੰ ਨਾ ਐਵੇਂ ਜਲੂਸ ਕੱਢਿਆ ਕਰ। ਕਰਾਂ ਕੀ ਸੁਮਨ, ਵਾਧੂ ਸਮਝਾਈਦਾ।
ਨਹੀਂ, ਜੇ ਜਿੱਥੇ ਕੰਮ ਤੇ ਜਾਂਦਾ ਉਹ ਇਹਦੇ ਦੋਸਤ ਨਹੀਂ ਸਮਝਾ ਸਕਦੇ ਇਹਨੂੰ?
ਉਹ ਤਾਂ ਆਪ ਖੁਦ ਪੀਂਦੇ ਨੇਗੇ।
ਦੱਸ।
ਕੀ ਸਮਝਾਣਗੇ ਇਹਨੂੰ? ਉਹ ਤਾਂ ਖੁਦ ਪੀਂਦੇ ਨੇ, ਟੋਲੇ ਬਣਾ ਬਣਾ ਕੇ ਪੀਂਦੇ ਨੇਗੇ।
ਮੈਂ ਵੀ ਡਰਦੀ ਮਾਰੀ ਆਈ ਆ ਵੀ ਗਿਆ ਕਿ ਨਹੀਂ ਗਿਆ। ਮੈਂ ਦੇਖਿਆ, ਮੈਂ ਕਿਹਾ ਜਦੋਂ ਲੰਘ ਗਿਆ ਫਿਰ ਮੈਂ ਪਹਿਲਾਂ ਸੋਚਿਆ ਵੀ ਚਾਚੀ ਦੇ ਜਾਨੀ ਆ, ਚੱਲ ਫਿਰ ਮੈਂ ਸੋਚ ਲਿਆ, ਮੈਂ ਕਿਹਾ ਨਾ ਪਹਿਲਾਂ ਦੀਦੀ ਕੋਲ ਜਾ ਕੇ ਆਨੀ ਆ, ਮੈਂ ਮਿਲ ਕੇ ਆਨੀ ਆ ਦੀਦੀ ਨੂੰ।
ਚੱਲ ਵਧੀਆ ਸੁਮਨ, ਹੋਰ ਬੱਚੇ ਕਿਹੜੀ ਕਿਹੜੀ ਕਲਾਸ 'ਚ ਹੋ ਗਏ ਨੇ?
ਇੱਕ ਤਾਂ ਦੀਦੀ ਸੈਕੰਡ ਕਲਾਸ 'ਚ ਹੈ।
ਅੱਛਾ।
ਇੱਕ ਹੈਗਾ ਫਸਟ ਕਲਾਸ 'ਚ।
ਚੱਲ।
ਹਾਂ, ਦੋਨੇ ਵਧੀਆ ਸਕੂਲ 'ਚ ਲਗਾ ਰੱਖੇ ਨੇ, ਆਪੇ ਲਗਾਏ ਹੋਏ ਨੇ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ। ਵਧੀਆ ਪੜ੍ਹਾਉਂਦਾ, ਵਧੀਆ ਲਿਖਾਉਂਦਾ, ਵਧੀਆ ਲੈ ਕੇ ਰਾਤ ਨੂੰ ਜਦੋਂ ਕੰਮ ਤੋਂ ਆ ਜਾਣਗੇ ਸਾਨੂੰ ਘੁਮਾਉਣ ਵੀ ਲੈ ਕੇ ਜਾਂਦਾ, ਹਰ ਇੱਕ ਚੀਜ਼ ਮੈਨੂੰ ਲਿਆ ਕੇ ਦਿੰਦਾ, ਹਰ ਇੱਕ ਚੀਜ਼, ਕਦੇ ਨਹੀਂ ਮੈਨੂੰ ਕੋਈ ਚੀਜ਼ ਤੋਂ ਤੰਗੀ ਆਈ ਦਿੱਤੀ।
ਹਾਏ ਨੀ, ਤੈਨੂੰ ਘੁਮਾ ਤਾਂ ਲਿਆਂਦਾ ਤੇਰੇ ਘਰ ਦਾ, ਮੇਰੇ ਘਰ ਦਾ ਤਾਂ ਰੱਜ ਕੇ ਆਂਦਾ, ਕਿਹੜੇ ਵੇਲੇ ਮੈਨੂੰ ਘੁਮਾ ਕੇ ਲੈ ਕੇ ਆਊਗਾ?
ਹਾਂ। ਤੇ
ਮੈਂ ਤਾਂ ਘੁੰਮਣਾ ਘੁਮਾਣਾ ਸਾਰਾ ਕੁਛ ਛੁੱਟਿਆ ਪਿਆ ਮੇਰਾ ਤਾਂ। ਇਹੋ ਜਿਹਾ ਮੇਰੇ ਤਾਂ ਅਮਲੀ ਪੱਲੇ ਪੈ ਗਿਆ ਸ਼ਰਾਬੀ। ਮੈਨੂੰ ਤਾਂ ਹੁਣ ਵੀ ਟੈਨਸ਼ਨ ਹੋ ਰਹੀ ਆ ਵੀ ਅੱਜ ਵੀਰਵਾਰ ਆ, ਇੰਨਾ ਸਮਝਾ ਕੇ ਭੇਜਿਆ, ਮੈਨੂੰ ਤਾਂ ਐਂ ਲੱਗਦਾ ਸ਼ਾਮ ਨੂੰ ਫੇਰ ਪੀ ਕੇ ਆਊਗਾ।
ਚੱਲ ਟੈਨਸ਼ਨ ਨਾ ਲੈ ਦੀਦੀ, ਤੇਰੇ ਭਾਜੀ ਨੂੰ ਮੈਂ ਕਵਾਂਗੀ ਵੀ ਚੱਲ ਹੁਣ ਵੀ ਤੁਹਾਨੂੰ ਉਹਨੂੰ ਵੀਰੇ ਨੂੰ ਸਮਝਾਣਗੇ। ਚੱਲ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਹੌਲੀ ਹੌਲੀ ਸੁਧਰ ਜੂਗਾ। ਅੱਜ ਕੁਝ ਹੋਰ, ਕੱਲ ਕੁਝ ਹੋਰ, ਜਿਵੇਂ ਤੁਸੀਂ ਰੋਜ਼ ਲੜਾਈ ਕਰਦੇ ਹੋ, ਇਹ ਬੱਚਿਆਂ ਤੇ ਅਸਰ ਪੈਂਦਾ। ਚੱਲ ਕੋਈ ਗੱਲ ਨਹੀਂ, ਹੁਣ ਗੁਆਂਢ 'ਚ ਰਹਿਣ ਦਾ ਕੀ ਫਾਇਦਾ? ਜੇ ਇਹੀ ਫਾਇਦਾ ਹੋਊਗਾ ਜੇ ਅਸੀਂ ਉਹਨੂੰ ਸਮਝਾਵਾਂਗੇ, ਭਾਜੀ ਆ ਕੇ ਤੁਹਾਡੇ ਸਮਝਾਣਗੇ, ਠੀਕ ਹੈ ਨਾ? ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਹੌਲੀ ਹੌਲੀ ਆਪ ਹੀ ਸੁਧਰ ਜੂਗਾ। ਚੱਲ ਭੈਣੇ, ਮੈਂ ਜਾਂਦੀ ਆ, ਤੁਹਾਡੇ ਭਾਜੀ ਆਉਣ ਵਾਲੇ ਨੇ, ਰੋਟੀ ਦਾ ਟਾਈਮ ਹੋ ਰਿਹਾ, ਫਿਰ ਮੈਂ ਫੇਰ ਆਵਾਂਗੀ। ਚੱਲ
ਚੱਲ ਦੇਖ ਲਿਓ ਸਮਝਾ ਕੇ, ਸ਼ਾਇਦ ਤੁਹਾਡੇ ਕਹੇ ਤੋਂ ਸਮਝੇ ਜੇ।
ਆਹੋ, ਟੈਨਸ਼ਨ ਨਾ ਲਈ ਚੱਲ। ਆਹੋ।
ਆਓ ਬਾਈ ਬਸ। ਉਹ ਐ ਥੋੜੀ ਦਿਖਦਾ ਮੈਂ, ਐ ਥੋੜੀ ਦਿਖਦਾ।
ਸੱਟ ਨਾ ਖਾ
ਆ ਜਾ ਆ ਜਾ,
ਲਈ। ਚੱਲ ਚੰਗਾ ਬਿੰਦਰ, ਮੈਂ ਚੱਲਦਾ ਫਿਰ ਯਾਰ।
ਉਹ ਆ ਜਾ, ਲਾਵਾਂਗੇ ਘੁੱਟ ਘੁੱਟ।
ਨਾ ਨਾ, ਰੋਟੀ ਖਾ ਕੇ ਪੈ ਜੀ ਤੂੰ,
ਉਹ ਆ ਜਾ ਆ ਜਾ ਆ ਜਾ, ਲਾ ਮਨ।
ਹੋਰ ਨਾ ਪੀ ਤੂੰ।
ਉਹ ਆ ਜਾ, ਤੂੰ ਆ ਜਾ ਮੇਰੇ ਨਾਲ ਆ ਜਾ।
ਨਾ ਬਸ ਮੈਂ ਜਾਂਦਾ ਸਵੇਰੇ ਟਾਈਮ। ਡਿੱਗਣਾ ਪਈ ਕਿਤੇ
ਮਰਵਾਏਗਾ ਤੂੰ ਇੱਧਰ।
ਹੌਲੀ ਘੱਟ ਕਰ ਨਹੀਂ ਪੈ ਜਾਣਾ ਉਤਰੀ।
ਉਹ ਐ ਥੋੜੀ ਸੱਟ ਖਾਨਾ ਮੈਂ। ਹਾਂ। ਕਮਾਲ ਕਰੀ ਜਾਂਦਾ ਤੂੰ, ਛੱਡ ਦੇ।
ਚੱਲ ਚੰਗਾ, ਉਹ ਰੋਟੀ ਰੋਟੀ ਖਾ ਕੇ ਪੈ ਜੀ, ਸਵੇਰੇ ਵੀ ਕੰਮ ਤੇ ਜਾਣਾ ਆਪਾਂ ਨੇ।
ਆ ਜਾ ਲਾ। ਉਹ ਆਪਾਂ ਲਾਵਾਂਗੇ ਕੁੱਟ ਕਾ ਜਾ।
ਇਹ ਚੋਂ ਨਾ ਪੀ ਤੂੰ ਹੁਣ, ਪਹਿਲੀ ਕਿਵੇਂ ਡਿੱਗਦਾ ਫਿਰਦਾ, ਟੱਲੀ ਹੋ ਰਹੇਗਾ।
ਉਹ ਤੂੰ ਆ ਜਾ, ਆਇਆ ਕਰਨ ਚੱਲੀਏ। ਮੈਂ ਗੇਟ ਹੀ ਨਹੀਂ ਖੋਲਿਆ, ਐ ਪਤਾ ਨਹੀਂ ਵੀ ਆਉਣਾ ਗੇਟ ਖੋਲਣਾ ਮੈਂ।
ਕੋਈ ਨਾ ਬੋਲ ਮਾਰ ਦੇ।
ਬੇਲੀ ਬੈਠੀ ਹੋਣੀ ਮੌਜ ਨਾਲ। ਚੰਗਾ ਫਿਰ ਤੂੰ ਵਗ ਜਾ ਫਿਰ।
ਚੰਗਾ ਮੈਂ।
ਹਾਂ ਚੰਗਾ। ਹੁਣ ਗੇਟ
ਹਾਏ ਹਾਏ, ਅੱਜ ਫੇਰ ਪੀ ਆਇਆ। ਨਾਲ ਮੈਂ ਤੈਨੂੰ ਸਮਝਾ ਕੇ ਤੋਰਿਆ ਸੀ ਵੀ ਅੱਜ ਵੀਰਵਾਰ ਆ, ਅੱਜ ਨਹੀਂ ਪੀਣੀ, ਪਰ ਤੂੰ ਨਹੀਂ ਸਮਝਦਾ।
ਉਹ ਘੰਟਾ ਹੋ ਗਿਆ, ਘੰਟਾ ਹੋ ਗਿਆ ਮੈਨੂੰ ਬੋਲ ਮਾਰਦੇ ਨੂੰ।
ਹਾਂ, ਘੰਟਾ ਹੋ ਗਿਆ ਤੈਨੂੰ।
ਹੈਂ।
ਤੂੰ ਕਿਉਂ ਪੀ ਕੇ ਆਇਆ? ਨਾਲੇ ਤੈਨੂੰ ਸਮਝਾ ਕੇ ਤੋਰਿਆ ਸੀ।
ਉਹ ਮੈਂ ਪੀ ਕੇ ਕਦੋਂ ਆਇਆ? ਮੈਂ ਘੁੱਟ ਕ ਲਾ ਕੇ ਆਇਆ।
ਕੀ ਕੁੱਟਕ ਲਾ ਕੇ ਆਇਆ?
ਆ ਲੈ ਆਇਆ ਮੈਂ। ਤੂੰ ਚੁੱਪ ਕਰਕੇ ਪਹਿਲੇ ਪਾਣੀ ਦੇ ਮੈਨੂੰ।
ਮੈਂ ਨਹੀਂ ਰਹਿੰਦੀ, ਮੈਂ ਜਾਊਂਗੀ ਹੁਣ ਤਾਂ।
ਐ ਕਿਵੇਂ ਰਹਿੰਦੀ ਤੂੰ?
ਹਾਂ, ਮੈਂ ਜਾਊਂਗੀ।
ਹੈਂ, ਕਿਵੇਂ ਰਹੀ?
ਰਹਿਣ ਦੋ ਬਾਜੀ, ਕੀ ਹੋ ਰਿਹਾ?
ਆਹ ਦੇਖ ਲੈ ਭਾਈ, ਮੇਰੇ ਨਾਲ ਕਲੇਸ਼ ਕਰਦੀ ਏ ਇਹ।
ਖੜੀ ਹੋ, ਖੜੀ ਹੋ।
ਜਦੋਂ ਮੈਂ ਤੜਕੀ ਜਾਣਾ ਉਦੋਂ ਕਲੇਸ਼ ਕਰਦੀ ਏ ਮੇਰੇ ਨਾਲ।
ਚੱਲ ਭਾਜੀ, ਬਹਿ ਜਾਓ।
ਜਦੋਂ ਮੈਂ ਆਉਣਾ ਉਦੋਂ ਕਲੇਸ਼ ਕਰਦੀ ਏ ਮੇਰੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ।
ਹਾਂ।
ਦੇਖ ਲੈ ਸੁਮਨ, ਐਵੇਂ ਜਲੂਸ ਕੱਢਦਾ ਡੇਲੀ ਰਾਤ ਨੂੰ ਆ ਕੇ ਪੀ ਕੇ ਚੌਰਾ।
ਤੁਸੀਂ ਸਮਝਾ ਨਹੀਂ ਸਕਦੇ ਇਹਨੂੰ?
ਭਾਜੀ, ਤੁਹਾਨੂੰ ਇਹ ਸਮਝਾਉਣਾ ਪਊਗਾ ਪਹਿਲਾਂ ਤਾਂ।
ਇਹ ਪਾਣੀ ਲੈ ਕੇ ਨਾ ਰੋਟੀ ਲੈ ਮੈਂ।
ਮੈਂ ਨਹੀਂ ਲੈ ਕੇ ਆਉਂਦੀ ਕੁਝ ਵੀ, ਮੈਂ ਨਹੀਂ ਲੈ ਕੇ ਆਉਂਦੀ।
ਚੱਲ।
ਦੇਖ ਲੈ ਸੁਮਨ। ਦੇਖ ਲਿਆ ਸੁਮਨ, ਅੱਜ ਤਾਂ ਤੂੰ ਆਪਦੀ ਅੱਖੀਂ ਦੇਖ ਲਿਆ ਅੱਜ।
ਹਾਂ ਦੀਦੀ, ਮੈਂ ਅੱਜ ਦੇਖ ਲਿਆ। ਮੈਂ ਤਾਂ ਤੁਹਾਡਾ ਰੋਲਾ ਸੁਣ ਕੇ ਆਈ ਸੀ, ਮੈਂ ਪਤਾ ਨਹੀਂ ਕਾਹਦਾ ਰੋਲਾ ਪੈਣ ਲੱਗ ਰਿਹਾ। ਚੱਲ ਰੋਣਾ।
ਰੋਜ਼ ਮੇਰੇ ਨਾਲ ਐਵੇਂ ਕਰਦਾ, ਮੈਂ ਨਹੀਂ ਰਹਿੰਦੀ ਹੁਣ, ਮੈਂ ਤਾਂ ਤਲਾਕ ਦਊਂਗੀ।
ਨਾ ਨਾ ਦੀਦੀ, ਐ ਨਹੀਂ ਕਿਹਾ ਕਰਦੇ, ਠੀਕ ਹੈ ਨਾ? ਦੋਵਾਂ ਬੰਦਿਆਂ ਚ, ਮੀਆਂ ਬੀਬੀ ਚ ਕਿਹਦੀ ਨੀ ਲੜਾਈ ਹੁੰਦੀ? ਚੱਲ ਸਮਝਾਵਾਂਗੇ। ਅੱਜ ਦੇ ਦਿਨ ਤੁਸੀਂ ਪੈ ਜਾਓ, ਚੱਲ ਉਹਨੂੰ ਵੀ ਪੈ ਜਾਂਦਾ, ਤੁਸੀਂ ਵੀ ਪੈ ਜਾਓ। ਚੱਲ ਸਵੇਰੇ ਆਪਾਂ
ਨਾ ਸੁਮਨ, ਮੈਂ ਤਾਂ ਹੁਣ ਨਿਬੇੜੂੰਗੀ ਆਪਦੇ ਬੱਚੇ, ਮੈਂ ਤਾਂ ਆਪਦੇ ਨਾਲ ਲੈ ਜਾਊਂਗੀ।
ਨਾ ਨਾ ਦੀਦੀ, ਘਰ ਨਹੀਂ ਬਰਬਾਦ ਕਰਿਆ ਕਰਦੇ ਦੀਦੀ।
ਮੈਂ ਬਹੁਤ ਦੇਖ ਲਿਆ ਇਹਨੂੰ।
ਕੋਈ ਗੱਲ ਨਹੀਂ, ਉਹਨੂੰ ਸਮਝਾਵਾਂਗੇ ਆਪਾਂ।
ਇਹ ਨਹੀਂ ਸਮਝਦਾ ਹੈਗਾ।
ਨਾ ਦੀਦੀ, ਸਮਝੂਗਾ, ਕਿਉਂ ਨਹੀਂ ਸਮਝੂਗਾ? ਆਪਾਂ ਬੰਦੇ ਇਕੱਠੇ ਕਰਾਂਗੇ, ਪੰਚਾਇਤ ਇਕੱਠੀ ਕਰਾਂਗੇ, ਕਿਉਂ ਨਹੀਂ?
ਨਾ, ਇਹ ਨਹੀਂ ਸਮਝਦਾ ਹੈਗਾ।
ਹੋਊਗਾ, ਸਭ ਹੱਲ ਹੋਊਗਾ। ਅੱਜ ਰਾਤ ਨੂੰ ਆਰਾਮ ਕਰ ਲਓ।
ਨਾ, ਹੁਣ ਤਾਂ ਮੈਂ ਨਿਬੇੜੂੰਗੀ, ਜਾਊਂਗੀ ਹੁਣ ਤਾਂ ਮੈਂ।
ਨਾ ਨਾ।
ਚੱਲ ਮੈਂ ਤਾਂ ਜਾਨੀ ਆ ਹੁਣ ਤਾਂ ਮੈਂ।